Sarbjit sangrurvi ਦੀ ਕਵਿਤਾ ਜੋਬਨ ਰੁੱਤੇ ਤਾਂ ਆਸ਼ਿਕ ਜ਼ਿਆਦਾ। ਜੋਬਨ ਰੁੱਤੇ ਤਾਂ ਆਸ਼ਿਕ ਜ਼ਿਆਦਾ, ਇਸ਼ਕ ਮਜਾਜੀ ਵਿੱਚ ਮਰਦੇ, ਮਾਰੇ ਜਾਂ ਮਰਵਾਏ ਜਾਂਦੇ ਨੇ, ਮਾਰੇ ਜਾਂ ਮਰਵਾਏ ਜਾਂਦੇ ਨੇ। ਹਨੇਰ ਸਾਈਂ ਦਾ ਤਾਂ ਉਦੋਂ ਹੁੰਦਾ ਹੈ ਜਦੋਂ ਇੱਕ ਤਰਫਾ ਪਿਆਰ 'ਚ ਪਾਗਲ। ਹਨੇਰ ਸਾਈਂ ਦਾ ਤਾਂ ਉਦੋਂ ਹੁੰਦਾ ਹੈ ਜਦੋਂ ਇੱਕ ਤਰਫਾ ਪਿਆਰ 'ਚ ਪਾਗਲ ਕੋਈ ਕਿਸੇ ਨੂੰ ਕਿਸੇ ਵੀ ਤਰੀਕੇ ਨਾਲ ਨੁਕਸਾਨ ਪਹੁੰਚਾਉਂਦਾ ਹੈ। ਇਹਨਾਂ ਵਿੱਚੋਂ ਕੋਈ ਕਿਸੇ 'ਤੇ ਤੇਜ਼ਾਬ ਪਾਉਂਦਾ ਹੈ, ਕੋਈ ਕਿਸੇ ਨੂੰ ਮਾਰ ਕੇ ਆਪਣਾ ਗੁੱਸਾ ਠੰਡਾ ਕਰਦਾ।